ਡਾਕਟਰ ਸਾਹਿਬ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ। ਡਾਕਟਰ ਮਹੇਸ਼ ਨਾਰੰਗ ਜੋ ਯੂਨੀਵਰਸਿਟੀ ਦੇ ਫਾਰਮ ਪੰਪ ਮਸ਼ੀਨਰੀ ਮਹਿਕਮਾ ਉਹਦੇ ਬਤੌਰ ਮੁਖੀ ਤੇ ਸੀਨੀਅਰ ਵਿਗਿਆਨੀ ਵਜੋਂ ਸੇਵਾਵਾਂ ਨਿਭਾ ਰਹੇ ਨੇ। ਡਾਕਟਰ ਸਾਹਿਬ, ਛੋਟੀ ਤੁਹਾਡਾ ਵੀ ਇਨਫੋਰਮੇਸ਼ਨ ਕਿਉਂਕਿ ਸੀਗਾ ਵੀ ਹਾਂ ਜ਼ਰੂਰ ਵੀ ਸਾਂਝੀ ਕੀਤੀ ਜਾਣੀ ਚਾਹੀਦੀ ਹੈ। ਇਸ ਵੇਲੇ ਕਣਕਾਂ ਖਾਸ ਕਰਕੇ ਉਹ ਉਹਦਾ ਬੜਾ ਜ਼ੋਰ ਸ਼ੋਰ ਦੇ ਨਾਲ ਕਟਾਈ ਦਾ ਵੀ ਉਹ ਸਮਾਂ ਚੱਲ ਰਿਹਾ ਜੀ, ਹੈ ਨਾ? ਕੰਬਾਈਨਾਂ ਵੀ ਮੇਨਲੀ ਦਿਨ ਰਾਤ ਕਈ ਵਾਰੀ ਲੱਗੀਆਂ ਹੁੰਦੀਆਂ ਜੀ। ਉਹ ਵਿਸ਼ੇਸ਼ ਕਰਕੇ ਆਪਾਂ ਨੂੰ ਕਿਹੜੀ ਕਿਹੜੀਆਂ ਸਾਵਧਾਨੀਆਂ ਰੱਖਣੀਆਂ ਚਾਹੀਦੀਆਂ ਕਟਾਈ ਵੇਲੇ ਜੀ, ਪਲੀਜ਼?
ਹਾਂ, ਜਿਸ ਤਰ੍ਹਾਂ ਕਿ ਸ਼ਰਮਾ ਜੀ, ਜਿਹੜਾ ਆਪਣਾ ਹੁਣ ਕਣਕ ਦੀ ਵਾਢੀ ਚੱਲ ਰਹੀ ਹੈਗੀ ਆ ਤੇ ਕੰਬਾਈਨਾਂ ਜਿਹੜੀਆਂ ਹੈਗੀਆਂ, ਕੰਬਾਈਨ ਜਿਹੜੇ ਹੈਗੇ ਆ ਚਾਲਕ ਉਹਨਾਂ ਨੇ ਤਿਆਰ ਕਰ ਲਈਆਂ ਹੈਗੀਆਂ, ਵਾਢੀ ਚੱਲ ਰਹੀ ਹੈਗੀ ਆ।
ਹਾਂਜੀ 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 ਬਿਲਕੁਲ ਜੀ। ਹਾਂ ਹਾਂ
ਸੋ ਇਹਦੇ ਵਿੱਚ ਕੁਝ ਗੱਲਾਂ ਦਾ ਅਸੀਂ ਖਿਆਲ ਰੱਖਣਾ ਹੈਗਾ, ਕਿਉਂਕਿ ਇੱਕ ਤਾਂ ਹੈਗਾ ਵੀ ਜਿਹੜੀ ਵਾਢੀ ਹੈਗੀ ਆ ਸਵੇਰੇ ਨੌ ਵਜੇ ਤੋਂ ਲੈ ਕੇ ਸੱਤ ਕੁ ਵਜੇ ਤੱਕ ਕਰਨੀ ਹੈਗੀ ਆ।
ਹੂੰ ਹੂੰ ਜੀ ਹੂੰ
ਉਹਦੇ ਵਿੱਚ ਇਸ ਲਈ ਜਿਹੜੀ ਹੈਗੀ ਆ ਤਾਂ ਕਰਦੇ ਆ ਵੀ ਸਾਡੀ ਜਿਹੜੀ ਕਣਕ ਦੇ ਵਿੱਚ ਹੈਗੀ ਆ ਨਮੀ ਜ਼ਿਆਦਾ ਨਾ ਹੋਵੇ ਤੇ ਜਦੋਂ ਅਸੀਂ ਮੰਡੀਆਂ 'ਚ ਕਣਕ ਲੈ ਕੇ ਜਾਈਏ ਤਾਂ ਸਾਨੂੰ ਉੱਥੇ ਜ਼ਿਆਦਾ ਟਾਈਮ ਸਾਡਾ ਵੇਸਟ ਨਾ ਹੋਵੇ।
ਠੀਕ ਹੈ ਜੀ।
ਦੂਜਾ ਵੀ ਜਿਹੜੀ ਹੈਗੀ ਆ, ਕਿਉਂਕਿ ਧੁੱਪਾਂ ਲੱਗੀਆਂ ਹੋਈਆਂ, ਪਿੱਛੇ ਬਾਰਿਸ਼ ਹੋਈ ਸੀ ਥੋੜ੍ਹੀ ਜਿਹੀ, ਪਰ ਹੁਣ ਜਿਹੜੀ ਹੈਗੀ ਆ ਅਸੀਂ ਕਹਿੰਦੇ ਹਾਂ ਵੀ ਜਿਹੜੀ ਕਣਕ ਦੀ ਵਾਢੀ ਹੈਗੀ ਆ ਉਹ ਸਹੀ ਨਮੀ 'ਤੇ ਕਰਨੀ ਚਾਹੀਦੀ ਹੈ, ਅਤੇ ਉਹ ਤੁਹਾਡਾ ਜਿਹੜਾ ਹੈਗਾ ਚੌਦਾਂ ਤੋਂ ਸੋਲਾਂ ਕੁ ਪਰਸੈਂਟ ਨਮੀ ਹੁੰਦੀ ਹੈਗੀ ਹੈ, ਠੀਕ ਹੈ।
ਹਾਂਜੀ ਠੀਕ ਹੈ ਜੀ। ਠੀਕ ਹੈ ਜੀ।
ਅਤੇ ਉਸ ਤੋਂ ਇਲਾਵਾ ਕੰਬਾਈਨ ਚਲਾਉਂਦੇ ਵਕਤ ਜਿਹੜੀ ਹੈਗੀ ਆ ਵਾਢੀ ਚੱਲ ਰਹੀ ਹੈਗੀ ਆ, ਕਿਉਂਕਿ ਕਈ ਵਾਰੀ ਹਾਦਸੇ ਹੋ ਜਾਂਦੇ, ਹਰ ਸਾਲ ਦੇਖਣ 'ਚ ਮਿਲਦਾ ਵੀ ਕਿਤੇ ਨਾ ਕਿਤੇ ਅੱਗ ਲੱਗ ਜਾਂਦੀ ਹੈਗੀ ਆ, ਅਤੇ ਜੇ ਉਹਦਾ ਕਾਰਨ ਦੇਖੀਏ ਤਾਂ ਬਹੁਤ ਛੋਟਾ ਜਿਹਾ ਕਾਰਨ ਹੁੰਦਾ।
ਹੂੰ ਬਿਲਕੁਲ ਜੀ ਬਿਲਕੁਲ।
ਸੋ ਉਹਦੇ ਲਈ ਸਾਨੂੰ ਜਿਹੜਾ ਹੈਗਾ ਜਾਗਰੂਕ ਹੋਣਾ ਚਾਹੀਦਾ ਹੈਗਾ, ਅਤੇ ਜੇ ਕੋਈ ਐਮਰਜੈਂਸੀ ਇੱਦਾਂ ਦੀ ਹੁੰਦੀ ਹੈ ਤਾਂ ਉਹਦੇ ਲਈ ਵੀ ਸਾਨੂੰ ਤਿਆਰੀ ਕਰ ਲੈਣੀ ਚਾਹੀਦੀ ਹੈ।
ਹੂੰ ਬਿਲਕੁਲ ਜੀ ਬਿਲਕੁਲ। ਹੂੰ ਹੂੰ ਹੂੰ
ਇੱਕ ਤਾਂ ਇਹ ਵੀ ਜਿਹੜੀ ਹੈਗੀ ਹੈ ਸਾਡੇ ਜਿੱਥੇ ਪਿੰਡ ਦੇ ਵਿੱਚ ਚੱਲ ਰਹੀ ਹੈਗੀ ਹੈ ਕੰਬਾਈਨ, ਠੀਕ ਹੈ, ਜਿਹੜਾ ਇੱਕ ਬੰਦਾ ਸਾਡੇ ਕੋਲ ਨਿਗਰਾਨੀ ਵਾਸਤੇ ਹੋਣਾ ਚਾਹੀਦਾ ਹੈਗਾ ਵੀ ਜਿਹੜਾ ਸਿਰਫ ਬੰਦਿਆਂ ਦੀ, ਕੰਬਾਈਨ ਦੀ, ਟਰੱਕ, ਟਰੈਕਟਰ ਟਰਾਲੀਆਂ ਚੱਲ ਰਹੀਆਂ, ਉਹ ਸਾਰਿਆਂ ਨੂੰ ਦੇਖ ਰੇਖ ਕਰ ਰਿਹਾ ਹੋਵੇ।
ਹੂੰ ਅੱਛਾ।
ਦੂਜਾ ਜੇ ਕੋਈ ਅਣਹੋਣੀ ਜਾਂ ਕੋਈ ਜਿਹੜਾ ਹੈਗਾ ਕੰਮ ਆ ਉੱਥੇ ਗਲਤੀ ਕਰਦਾ ਤਾਂ ਉਹਨੂੰ ਟੋਕਣ 'ਤੇ ਉਹਦਾ ਖਿਆਲ ਰੱਖੇ ਅਤੇ ਉਹਨੂੰ ਟੋਕੇ।
ਅੱਛਾ, ਠੀਕ ਹੈ ਜੀ।
ਅਤੇ ਉਸ ਦੇ ਨਾਲ ਜਿਹੜਾ ਹੈਗਾ ਤੁਹਾਡੇ ਕੋਲ ਜਿਹੜਾ ਹੈਗਾ ਪਿੰਡ ਦੇ ਵਿੱਚ ਜਿਸ ਤਰ੍ਹਾਂ ਕਿ ਸਪੀਕਰ ਲੱਗੇ ਹੁੰਦੇ ਆ, ਉਹਨਾਂ ਦਾ ਨੰਬਰ ਹੋਣਾ ਚਾਹੀਦਾ। ਜੇ ਇਨ ਕੇਸ ਕੋਈ ਐਮਰਜੈਂਸੀ ਆਉਂਦੀ ਹੈ ਤਾਂ ਤੁਸੀਂ ਜਿਹੜਾ ਹੈਗਾ ਸੁਨੇਹਾ ਲਾ ਕੇ ਪਿੰਡ ਦੇ ਵਿੱਚੋਂ ਜਿਹੜੇ ਹੈਗੇ ਆ ਆਪਾਂ ਇਕੱਠੇ ਕਰਕੇ, ਅਤੇ ਜੇ ਜੇ ਸਾਡੇ ਕੋਲ ਜੇ ਸਪਰੇਅਰ ਹੈਗੇ ਢੋਲੀਆਂ ਵਾਲੇ, ਵੱਡੇ ਢੋਲੀਆਂ ਵਾਲੇ ਸਪਰੇਅ ਹੈਗੇ, ਉਹਨਾਂ ਵਿੱਚ ਪਾਣੀ ਪਾ ਕੇ ਰੱਖਣਾ ਚਾਹੀਦਾ।
ਹੂੰ
ਅਤੇ ਨਾਲੇ ਜਿਹੜਾ ਹੈਗਾ ਵੈਸੇ ਤਾਂ ਜਿਹੜੇ ਕੰਬਾਈਨ ਚਾਲਕ ਜਿਹੜੇ ਹੈਗੇ ਉਹਨਾਂ ਕੋਲ ਅੱਗ ਬੁਝਾਊ ਯੰਤਰ ਹੋਣੇ ਚਾਹੀਦੇ ਹੈਗੇ। ਜੇ ਛੋਟੀ ਮੋਟੀ ਅੱਗ ਲੱਗਦੀ ਤਾਂ ਉੱਥੇ ਜਿਹੜਾ ਹੈਗਾ ਸਪਰੇਅ ਜਿਹੜੀ ਅੱਗ ਬੁਝਾਊ ਯੰਤਰ ਨਾਲ ਅਸੀਂ ਉਹਨੂੰ ਅੱਗ ਨੂੰ ਰੋਕ ਸਕੀਏ। ਪਰ ਕਿਉਂਕਿ ਜਿਹੜੀ ਕਣਕ ਸਾਡੀ ਸੁੱਕੀ ਹੁੰਦੀ ਹੈਗੀ ਹੈ, ਨਾਲ ਹੀ ਕਈ ਵਾਰੀ ਜੇ ਵਾਢੀ ਕੀਤੀ ਹੋਏ ਤਾਂ ਨਾੜ ਹੁੰਦਾ ਹੈਗਾ, ਅਤੇ ਜੇ ਉਹਦੇ ਬਿਲਕੁਲ ਵੀ ਥੋੜ੍ਹੀ ਜਿਹੀ ਵੀ ਚਿੰਗਾਰੀ ਹੁੰਦੀ ਹੈ ਤਾਂ ਇੱਕ ਵਿਕਰਾਲ ਰੂਪ ਧਾਰਨ ਕਰ ਲੈਂਦੀ ਹੈਗੀ ਆ।
ਹੂੰ ਹੂੰ
ਸੋ ਇਸ ਵਾਸਤੇ ਸਾਨੂੰ ਜਿਹੜੀ ਹੈਗੀ ਹੈ ਤਿਆਰੀ ਰੱਖਣੀ ਚਾਹੀਦੀ ਹੈਗੀ ਆ ਵੀ ਇਨ ਕੇਸ ਜੇ ਹਾਦਸਾ ਹੁੰਦਾ ਹੈ, ਫਾਇਰ ਬ੍ਰਿਗੇਡ ਦਾ ਨੰਬਰ ਸਾਡੇ ਕੋਲ ਚਾਹੀਦਾ ਜੇ ਵੱਡਾ ਹੁੰਦਾ।
ਠੀਕ ਹੈ ਜੀ।
ਇਸ ਤੋਂ ਇਲਾਵਾ ਹੈਗੇ ਟਰੈਕਟਰ ਦੇ ਵਿੱਚ ਤਵੀਆਂ ਵਗੈਰਾ ਪਾ ਕੇ ਰੱਖਣੀਆਂ ਚਾਹੀਦਾ।
ਬਿਲਕੁਲ ਠੀਕ ਹੈ ਜੀ।
ਹਾਂ, ਅਤੇ ਕਈ ਵਾਰ ਜਦੋਂ ਅੱਗ ਫੈਲਦੀ ਹੈਗੀ ਆ ਤਾਂ ਉਹ ਜਿਹੜੀ ਹੈਗੀ ਅੱਗ ਫੈਲਣ ਨੂੰ ਰੋਕਣ ਲਈ ਜਿਹੜਾ ਹੈਗਾ ਅਸੀਂ ਤਵੀਆਂ ਮਾਰ ਕੇ ਚ- ਚਲਾ ਲਈਏ ਮੌਕੇ 'ਤੇ, ਜਿਹੜਾ ਹੈਗਾ ਥੋੜ੍ਹਾ ਏਰੀਆ ਛੱਡ ਕੇ ਉਹਦੇ ਤਵੀਆਂ ਮਾਰ ਦਈਏ ਤਾਂ ਕਿ ਜਿਹੜੀ ਸਾਡੀ ਅੱਗ ਨਾ ਫੈਲੇ ਅਤੇ ਪਾਣੀ ਵਗੈਰਾ ਸਪਰੇਅ ਕਰ ਸਕੀਏ।
ਹੂੰ ਜੀ। ਹੂੰ
ਇਹ ਹੈਗਾ। ਇਸ ਤੋਂ ਇਲਾਵਾ ਕਈ ਵਾਰੀ ਜਿਹੜੇ ਕੰਬਾਈਨ ਦੇ ਵਿੱਚ ਆਪਰੇਟਰ ਹੈਗੇ ਆ ਜਾਂ ਨਾ ਕਾਮੇ ਹੈਗੇ ਆ, ਉਹਦੇ ਵਿੱਚ ਵੀ ਕੁਝ ਗੱਲਾਂ ਦਾ ਖਿਆਲ ਰੱਖ ਜਾਂਦੇ।
ਜੀ।
ਜਿਹੜੇ ਕੱਪੜੇ ਹੈਗੇ ਆ, ਉਹ ਖੁੱਲ੍ਹੇ ਨਹੀਂ ਹੋਣੇ ਚਾਹੀਦੇ ਹੈਗੇ, ਕੜਾ ਵਗੈਰਾ ਨਹੀਂ ਪਾਉਣਾ ਚਾਹੀਦਾ।
ਹੂੰ ਹੂੰ ਠੀਕ ਹੈ ਜੀ।
ਅਤੇ ਕਿਉਂਕਿ ਬੈਲਟਾਂ ਚੱਲਦੀਆਂ ਹੁੰਦੀਆਂ, ਬੈਲਟਾਂ ਦੇ ਉੱਤੋਂ ਨਹੀਂ ਟੱਪਣਾ ਚਾਹੀਦਾ ਜੇ ਥ੍ਰੈਸ਼ਰ ਵਰਤ ਰਹੇ ਹੈਗੇ ਆ। ਅਤੇ ਨਾਲ ਦੀ ਨਾਲ ਹੀ ਜਿਹੜੇ ਸਾਡੇ ਹੈਗੇ ਆ ਜਿੰਨੇ ਵੀ, ਜੇ ਕੋਈ ਕੰਬਾਈਨ ਦੇ ਵਿੱਚ ਨੁਕਸ ਪੈਂਦਾ ਹੈਗਾ ਤਾਂ ਕੰਬਾਈਨ ਨੂੰ ਬੰਦ ਕਰਕੇ ਹੀ ਸਾਨੂੰ ਜਿਹੜਾ ਹੈਗਾ ਕਰਨਾ ਚਾਹੀਦਾ।
ਹੂੰ।
ਅਤੇ ਇੰਜਨ ਦੇ ਵਿੱਚ ਜੇ ਕੋਈ ਨੁਕਸ ਆਉਂਦਾ ਤਾਂ ਕਰਨਾ ਇਸ ਰੋਕ ਕੇ, ਅਤੇ ਜੇ ਕੋਈ ਬੈਲਟ ਬੁਲਟ ਉੱਤਰ ਗਈ ਤਾਂ ਰੋਕ ਕੇ ਕਰਨਾ ਚਾਹੀਦਾ, ਤਾਂ ਕਿ ਜਿਹੜਾ ਹੈਗਾ ਕਾਮੇ ਦਾ ਨੁਕਸਾਨ ਨਾ ਹੋਵੇ।
ਹੂੰ।
ਅਤੇ ਇਹ ਛੋਟੀਆਂ ਛੋਟੀਆਂ ਗੱਲਾਂ ਹੈਗੀਆਂ। ਅਤੇ ਜਿਹੜੀ ਸਾਡੀ ਲੇਬਰ ਹੈਗੀ ਹੈ, ਇੱਕ ਨਸ਼ੇ ਨਹੀਂ ਕਰਨੇ ਚਾਹੀਦੇ, ਕਿਉਂਕਿ ਵਾਢੀ ਦਾ ਸੀਜ਼ਨ ਹੁੰਦਾ, ਅੱਠ ਦਸ ਬਾਰਾਂ ਘੰਟੇ ਜਿਹੜੀ ਹੈਗੀ ਲੇਬਰ ਕੰਮ ਕਰਦੀ ਹੈਗੀ ਆ, ਉਹਦੇ ਵਿੱਚ ਕਈ ਵਾਰੀ ਜਿਹੜੇ ਹੈਗੇ ਆ ਨਸ਼ੇ ਕਰਦੀ ਹੈਗੀ ਆ, ਜਿਹੜੇ ਕੰਮ ਹੈ ਉਹ ਬਿਲਕੁਲ ਨਹੀਂ ਕਰਨੇ ਚਾਹੀਦੇ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ। ਹੂੰ ਹੂੰ
ਅਤੇ ਇਹ ਤਾਂ ਛੋਟੀਆਂ ਗੱਲਾਂ ਹੈਗੀਆਂ ਜਿਹੜੇ ਅਸੀਂ ਖਿਆਲ ਰੱਖਣੀ।
ਹੂੰ
ਇਸ ਵਕਤ ਜਿਹੜਾ ਕੰਬਾਈਨ ਜਦੋਂ ਖੇਤ ਦੇ ਵਿੱਚ ਕੰਬਾਈਨ ਚਲਾ ਰਿਹਾ ਹੈਗਾ, ਕਿਉਂਕਿ ਬਿਜਲੀ ਦੀਆਂ ਤਾਰਾਂ ਵੀ ਤੁਹਾਡੇ ਖੇਤਾਂ ਵਿੱਚੋਂ ਲੰਘ ਰਹੀਆਂ ਹੈਗੀਆਂ, ਕੰਬਾਈਨ ਦੀ ਹਾਈਟ ਉੱਚੀ ਹੁੰਦੀ ਹੈਗੀ ਆ, ਅਤੇ ਉਸ ਚੀਜ਼ ਦਾ ਖਿਆਲ ਰੱਖਣਾ ਚਾਹੀਦਾ, ਤਾਰਾਂ ਦਾ ਖਿਆਲ ਰੱਖਣਾ ਚਾਹੀਦਾ ਵੀ ਜਿਹੜੇ ਹੈਗਾ ਤਾਰਾਂ ਨਾਲ ਤੁਹਾਡੀ ਜਿਹੜੀ ਹੈਗੀ ਆ ਕੰਬਾਈਨ ਦੀ ਜਿਹੜੀ ਹੈਗੀ ਆ ਬੋਡੀ ਨਾ ਟਕਰਾਵੇ।
ਹੂੰ
ਕਈ ਵਾਰੀ ਜੇ ਵੈਸੇ ਤਾਂ ਬਿਜਲੀ ਬੰਦ ਕੀਤੀ ਹੁੰਦੀ ਆ, ਪਰ ਜੇ ਲਾਈਵ ਚੱਲ ਰਹੀ ਹੈਗੀ ਆ ਬਿਜਲੀ, ਤਾਂ ਉਹਦੇ ਨਾਲ ਜੇ ਤ ਤਾਰਾਂ ਆਪਸ 'ਚ ਟਕਰਾਉਂਦੀਆਂ ਹੈਗੀਆਂ ਤਾਂ ਕਰੰਟ ਪੈਦਾ ਹੁੰਦਾ।
ਹੂੰ ਹੁੰਦਾ, ਬਿਲਕੁਲ ਠੀਕ ਹੈ ਜੀ।
ਅਤੇ ਬਾਕੀ ਜਿਹੜਾ ਪਹਿਲਾਂ ਹੁੰਦਾ ਵੀ ਜਿਹੜੇ ਤਾਰਾਂ ਢਿੱਲੀਆਂ ਹੈਗੀਆਂ ਤਾਂ ਉਹਨੂੰ ਬਿਜਲੀ ਮਹਿਕਮੇ ਨੂੰ ਕਹਿ ਕੇ ਤੁਸੀਂ ਜਿਹੜਾ ਹੈਗਾ ਉਹਨੂੰ ਕਸਾਓ।
ਹੂੰ
ਹੁਣ ਤਾਂ ਕਿਉਂਕਿ ਸੀਜ਼ਨ ਚੱਲ ਰਿਹਾ, ਜੇ ਅਜੇ ਵੀ ਕਿਸੇ ਦੀ ਵਾਢੀ ਲੇਟ ਹੈਗੀ ਆ ਤਾਂ ਜੇ ਇਸ ਤਰ੍ਹਾਂ ਦੀ ਪ੍ਰੋਬਲਮ ਹੈਗੀ ਆ ਤਾਂ ਉਹ ਬਿਜਲੀ ਮਹਿਕਮੇ ਨਾਲ ਸੰਪਰਕ ਕਰ ਸਕਦਾ।
ਜੀ।
ਜਿੱਥੇ ਟਰਾਂਸਫਾਰਮਰ ਲੱਗੇ ਹੋਏ ਆ ਉਹਦੇ ਆਸੇ-ਪਾਸੇ ਜਿਹੜੀ ਹੈਗੀ ਹੈ ਕਣਕ ਹੱਥ ਨਾਲ ਵਾਢੀ ਕਰਕੇ ਖਾਲੀ ਕਰ ਦੇਵੇ, ਕਿਉਂਕਿ ਜੇ ਲਾਈਵ ਬਿਜਲੀ ਚੱਲ ਰਹੀ ਹੈਗੀ ਤਾਂ ਕਈ ਵਾਰੀ ਚੰਗਾਰੀ ਉੱਥੋਂ ਟਰਾਂਸਫਾਰਮਰ ਤੋਂ ਲੋਡ ਕਰ ਵੱਧ ਹੋਣ ਕਰਕੇ ਜਾਂ ਜੇ ਪੈਦਾ ਹੁੰਦੀ ਹੈ ਤਾਂ ਉਹ ਇੱਕ ਅੱਗ ਦਾ ਰੂਪ ਧਾਰਨ ਕਰ ਲੈਂਦੀ ਹੈਗੀ ਆ।
ਹੂੰ ਹੂੰ ਹੂੰ
ਸੋ ਇਹ ਕੁਛ ਗੱਲਾਂ ਜਿਹੜੀਆਂ ਹੈਗੀਆਂ ਖਿਆਲ ਰੱਖਣੀਆਂ ਚਾਹੀਦੀਆਂ। ਅਤੇ ਜਿਹੜੀ ਲੇਬਰ ਸਾਡੀ ਕੰਮ ਕਰਦੀ ਹੈਗੀ ਆ, ਜੋ ਉਹਨਾਂ ਦਾ ਵੀ ਜ਼ਰੂਰੀ ਹੈਗਾ, ਚਾਹ ਵਗੈਰਾ ਬਣਾਉਂਦੇ ਹੈਗੇ, ਕਈ ਵਾਰੀ ਖੁੱਲ੍ਹੇ ਚੁੱਲ੍ਹੇ ਵਰਤਦੇ ਹੈਗੇ ਆ ਖੇਤ ਦੇ ਵਿੱਚ, ਅਤੇ ਕਈ ਵਾਰੀ ਹਵਾ ਵਗੈਰਾ ਚੱਲਦੀ ਹੈਗਾ, ਉਹਦੇ ਨਾਲ ਵੀ ਜਿਹੜੀ ਚੰਗਾਰੀ ਜਿਹੜੀ ਆ ਅੱਗ ਦਾ ਰੂਪ ਧਾਰਨ ਕਰ ਸਕਦੀ ਹੈ।
ਹੂੰ
ਇਸ ਲਈ ਗੈਸ ਦੀ ਵਰਤੋਂ ਕਰੋ ਅਤੇ ਜਿਹੜਾ ਹੈਗਾ ਉਹਨੂੰ ਜਿਹੜਾ ਹੈਗਾ ਤੁਸੀਂ ਸਾਈਡ 'ਤੇ ਖੁੱਲ੍ਹੇ ਦੇ ਵਿੱਚ ਜਿਹੜਾ ਜਾਂ ਕਵਰਡ ਕਮਰੇ ਦੇ ਵਿੱਚ ਕਰੋ।
ਠੀਕ ਹੈ ਜੀ, ਠੀਕ ਹੈ ਜੀ। ਹਾਂ, ਅੱਛਾ,
ਬੀੜੀ ਬੀੜੀ ਸਿਗਰਟ ਨਾ ਪੀਵੇ ਕੋਈ, ਕਈ ਵਾਰੀ ਕੋਈ ਬੀੜੀ ਸਿਗਰਟ ਪੀ ਕੇ ਵੀ ਉਹ ਸਿੱਟ ਦਿੰਦਾ ਹੈਗਾ, ਤਾਂ ਉਹਦਾ ਵੀ ਅੱਗ ਦਾ ਹੁੰਦਾ।
ਹਾਂਜੀ, ਬਿਲਕੁਲ ਠੀਕ ਹੈ ਜੀ। ਹੂੰ ਹੂੰ
ਫਿਰ ਕਈ ਵਾਰੀ ਕਾਰਨ ਦੇਖਿਆ ਹੈ ਵੀ ਕਈ ਵਾਰੀ ਤੁਸੀਂ ਟਰੈਕਟਰ ਦੇ ਉੱਤੇ ਜਾਂ ਕਈ ਵਾਰੀ ਵਾਧੂ ਹੀ ਕੋਈ ਇੰਪ- ਕੋਈ ਤੁਸੀਂ ਇੰਸਟਰੂਮੈਂਟ ਜਿਹਾ ਰੱਖਿਆ ਹੁੰਦਾ, ਪਿੱਛੇ ਜੇ ਇੱਕ ਕਾਰਨ ਲੱਭਿਆ ਵੀ ਉਹਨੇ ਆਪਣੀ ਜਿਹੜੀ ਹੈਗੀ ਆ ਪਿੱਛੋਂ ਜਿਹੜੀ ਥ੍ਰੀ ਪੁਆਇੰਟ ਲਿੰਕੇਜ ਦੀ ਜਿਹੜਾ ਟਰਾਲੀ ਨੂੰ ਖਿੱਚਣ ਵਾਲਾ ਹੁੰਦਾ, ਉਹ ਸਿਸਟਮ ਉਤਾਰ ਕੇ ਉਹਨੇ ਆਪਣੇ ਕਲੱਚ ਦੇ ਕੋਲ ਜਿਹੜਾ ਹੈਗਾ ਆਪਣਾ ਪੈਰਾਂ ਦੇ ਵਿੱਚ ਰੱਖਿਆ ਹੋਇਆ ਸੀਗਾ।
ਹੂੰ ਠੀਕ ਹੈ ਜੀ।
ਉਹ ਜਦੋਂ ਚਲਾ ਰਿਹਾ ਸੀ ਟਰਾਲੀ, ਉਹਨੂੰ ਪਤਾ ਨਹੀਂ ਲੱਗਿਆ ਅਤੇ ਉਹਦੀ ਥੋੜ੍ਹੀ ਜਿਹੀ ਜਿਹੜੀ ਹੈਗੀ ਆ ਉਹ ਜਿਹੜੇ ਚਾਲਕ ਦੇ ਜਿਹੜੀ ਆਪਣੀ ਬੋਡੀ ਦੇ ਉਹਦੇ ਨਾਲ ਜਿਹੜੀ ਹੈਗੀ ਚੰਗਾਰੀ ਪੈਦਾ ਹੋਈ ਤੇ ਉਹ ਅੱਗ ਦਾ ਰੂਪ ਧਾਰਨ ਕਰ ਗਈ।
ਹੂੰ ਹੂੰ।
ਤੇ ਬਾਕੀ ਜਿਹੜੇ ਸਲੈਂਸਰ ਹੁੰਦੇ ਆ ਟਰਾਲੀਆਂ ਦੇ ਆ, ਉਹ ਸਲੈਂਸਰ ਦੇ ਉੱਪਰ ਜਿਹੜੀ ਹੈਗੀ ਆ ਤੁਹਾਡੀ ਉਹ ਲੱਗੀ ਹੋਣੀ ਚਾਹੀਦੀ ਹੈ, ਫਿਰਕੀ ਜਿਹੀ ਲੱਗੀ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜਾ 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 ਕਈ ਵਾਰੀ ਉਹਦੇ ਵਿੱਚੋਂ ਚੰਗਾਰੀ ਨਿਕਲਦੇ ਤਾਂ ਉਹਨੂੰ ਅਰੈਸਟ ਕਰ ਸਕੇ।
ਠੀਕ ਹੈ ਜੀ। ਜੀ,
ਸੋ ਇਹ ਛੋਟੀਆਂ ਛੋਟੀਆਂ ਗੱਲਾਂ ਹੈਗੀਆਂ, ਸਾਨੂੰ ਜਿਹੜਾ ਜੇ ਅਸੀਂ ਖਿਆਲ ਰੱਖੀਏ ਤਾਂ ਅਸੀਂ ਵੱਡੇ ਹਾਦਸਿਆਂ ਨੂੰ ਰੋਕ ਸਕਦੇ ਹਾਂ।
ਬਿਲਕੁਲ ਠੀਕ ਹੈ ਜੀ। ਇਹ ਛੋਟੀ ਛੋਟੀ ਚੀਜ਼ਾਂ ਨੇ, ਟਿਪਸ ਨੇ, ਇਹ ਵਧੀਆ ਮਤਲਬ ਆਪਾਂ ਨੂੰ ਇਹਦੇ ਤੇ ਥੋੜਾ ਅਮਲ ਕਰਨਾ ਤੇ ਆਪਾਂ ਹਾਦਸਿਆਂ ਨੂੰ ਵੀ ਕਾਫੀ ਹੱਦ ਤੱਕ ਠੱਲ ਪਾ ਸਕਦੇ ਹਾਂ।
ਹੂੰ
ਨਾ ਹੋਵੇ ਤਾਂ ਬਹੁਤ ਚੰਗੀ ਗੱਲ ਹੁੰਦੀ ਹੈ। ਡਾਕਟਰ ਸਾਹਿਬ, ਦੂਜਾ ਜਿਵੇਂ ਇੱਦਾਂ ਤੁਸੀਂ ਟਿਪਸ ਸਾਂਝੀਆਂ ਕੀਤੀਆਂ, ਖਾਸ ਕਰਕੇ ਤੂੜੀ ਬਣਾਉਣ ਵੇਲੇ, ਉਹ ਉਸ ਵੇਲੇ ਉਹ ਵੀ ਜ਼ਰੂਰ ਵੀ ਉਹ ਟਿਪਸ ਸਾਂਝੀਆਂ ਕਰਦੇ, ਕੋਈ ਵਧੀਆ ਟਾਈਮ ਹੈ ਨਾਲ ਨਾਲ ਵੀ ਵੀ ਉਹ ਸ਼ੁਰੂ ਹੋਈ ਪ੍ਰਕਿਰਿਆ।
ਜੀ ਹਾਂ ਹਾਂਜੀ ਹਾਂ ਹਾਂਜੀ ਹਾਂਜੀ
ਜੀ ਜੀ ਪਲੀਜ਼।
ਕਿਉਂਕਿ ਜਿਹੜੇ ਜਦੋਂ ਖੇਤ ਦੇ ਵਿੱਚੋਂ ਕਣਕ ਵਾਢੀ ਹੋ ਜਾਂਦੀ ਹੈਗੀ ਆ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਤੂੜੀ ਬਣਾਉਣ ਦਾ ਕੰਮ ਸ਼ੁਰੂ ਹੋ ਜਾਂਦਾ ਮਸ਼ੀਨਾਂ ਨਾਲ।
ਹੂੰ। ਠੀਕ ਹੈ ਜੀ। ਹੂੰ।
ਸੋ ਤੂੜੀ ਬਣਾਉਣ ਵੇਲੇ ਅਸੀਂ ਖਿਆਲ ਰੱਖਣਾ ਵੀ ਜਿਹੜੀ ਜਿਹੜੀ ਤੂੜੀ ਦੀ ਜਿਹੜੀ ਹੈਗੀ ਅਸੀਂ ਜਿਹੜੇ ਕਟਰ ਬਾਰ ਹੈਗੀ ਸਾਡੀ ਜ਼ਮੀਨ ਨਾਲ ਨਾ ਘਿਸਰ ਕੇ ਚੱਲੇ, ਔਰ ਜਿਹੜੀ ਹੈਗੀ ਜ਼ਮੀਨ ਤੋਂ ਜਿਹੜੇ ਹੈਗੇ ਤਿੰਨ ਕੁ ਇੰਚ ਉੱਤੇ ਰੱਖ ਕੇ ਚੱਲਣੀ ਹੈ।
ਜੀ।
ਥੋੜ੍ਹਾ ਬਹੁਤਾ ਸਾਡੀ ਤੂੜੀ ਘੱਟ ਬਣੂਗੀ, ਪਰ ਉਹਦੇ ਵਿੱਚ ਕੀ ਹੈਗਾ ਜਦੋਂ ਸਾਡੀ ਕਟਰ ਬਾਰ ਚੱਲਦੀ ਹੈਗੀ ਹੈ, ਜ਼ਮੀਨ ਨਾਲ ਘਿਸਰ ਕੇ ਚੱਲਦੀ ਹੈ, ਤਾਂ ਉਹਦੇ ਨਾਲ ਵੀ ਕੀ ਹੈਗਾ ਵੀ ਚੰਗਾਰੀ ਪੈਦਾ ਹੁੰਦੀ ਹੈ।
ਹੂੰ ਹੂੰ
ਤੇ ਚੰਗਾਰੀ ਪੈਦਾ ਹੋਣ ਦੇ ਕਰਕੇ ਜਿਹੜੀ ਹੈਗੀ ਆ ਨਾੜ ਨੂੰ ਅੱਗ ਲੱਗ ਸਕਦੀ ਹੈ, ਨਾੜ ਦੇ ਨਾਲ ਨਾਲ ਜਿਹੜਾ ਹੈਗਾ ਤੁਹਾਡੀ ਪੱਕੀ ਕਣਕ ਵਾਲੇ ਜਿਹੜੇ ਗੁਆਂਢੀਆਂ ਦੇ ਖੇਤਾਂ ਦੇ ਵਿੱਚ ਵੀ ਅੱਗ ਫੈਲ ਜਾਂਦੀ ਹੈਗੀ ਹੈ। ਸੋ ਇਸ ਚੀਜ਼ ਦਾ ਖਿਆਲ ਰੱਖਣਾ ਹੈਗਾ। ਤੇ ਨਾਲ ਹੀ ਜਿਹੜਾ ਹੈਗਾ ਬਾਅਦ ਜਲਦੀ ਨਹੀਂ ਕਰਨੀ ਹੈਗੀ, ਸਹੀ ਸਪੀਡ ਤੇ ਚਲਾਓ ਤੇ ਸਹੀ ਨਮੀ ਤੇ ਤੁਸੀਂ ਜਿਹੜੀ ਹੈਗੀ ਤੂੜੀ ਵੀ ਬਣਾਉਣੀ ਹੈ ਤੇ ਕਣਕ ਕੱਟਣੀ ਹੈ।
ਹੂੰ।
ਜੇ ਤੁਹਾਡੀ ਨਮੀ ਖੇਤ ਦੇ ਵਿੱਚ ਜਾਂ ਵਾਢੀ ਵੇਲੇ ਜਾਂ ਤੁਸੀਂ ਜਦੋਂ ਨਾੜ ਤੋਂ ਤੂੜੀ ਬਣਾ ਰਹੇ ਹੋ ਜੇ ਜ਼ਿਆਦਾ ਹੋਏਗੀ ਤਾਂ ਉਹ ਵੀ ਕਈ ਵਾਰੀ ਕੀ ਹੈਗਾ ਜਿਹੜਾ ਸਿਲੰਡਰ ਦੇ ਵਿੱਚ ਜਦੋਂ ਤੂੜੀ ਜਾਂਦੀ ਹੈ ਕੁਤਰਾ ਹੁੰਦਾ ਹੈਗਾ ਤੇ ਉਹਦੇ ਵਿੱਚ ਵੀ ਕਈ ਵਾਰੀ ਅੱਗ ਦਾ ਜਿਹੜਾ ਕਾਰਨ ਬਣ ਜਾਂਦੀ ਹੈਗੀ ਆ।
ਜੀ। ਹੂੰ
ਸੋ ਉਹਨੂੰ ਆਪਾਂ ਸਹੀ ਨਮੀ ਤੇ ਜਿਹੜਾ ਹੈਗਾ ਦੋਨਾਂ ਮਸ਼ੀਨਾਂ ਨੂੰ ਅਸੀਂ ਚਲਾਉਣਾ ਹੈਗਾ। ਤੇ ਨਾਲ ਦੀ ਨਾਲ ਹੀ ਜਿਹੜੀ ਹੈਗੀ ਹੈ, ਕਿਉਂਕਿ ਮਿੱਟੀ ਵੀ ਉੱਡਦੀ ਹੈਗੀ ਹੈ, ਤੇ ਕਈ ਵਾਰੀ ਕੀ ਜ਼ਮੀਂਦਾਰ ਕੀ ਕਰਦੇ ਹੈਗੇ ਆ ਵੀ ਕਈ ਤੂੜੀ ਨਹੀਂ ਬਣਾਉਂਦੇ ਹੈਗੇ, ਉਹ ਅੱਗ ਲਾ ਦਿੰਦੇ ਆ ਜੀ ਵੀ ਖੇਤ ਅਸੀਂ ਸਾਫ਼ ਕਰੀਏ ਤੇ ਅਸੀਂ ਅਗਲੀ ਫਸਲ ਬੀਜੀਏ।
ਜੀ।
ਉਹ ਜਦੋਂ ਤੁਸੀਂ ਅੱਗ ਲਗਾਉਂਦੇ ਹੈਗੇ ਆ, ਇੱਕ ਤਾਂ ਤੁਸੀਂ ਆਪਣੀ ਜਿਹੜੀ ਹੈਗੀ ਹੈ ਤੂੜੀ ਦਾ ਨੁਕਸਾਨ ਕਰਦੇ ਹੈਗੇ ਆ, ਦੂਜਾ ਕਈ ਵਾਰੀ ਹੁੰਦਾ ਇਹੀ ਕਾਰਨ ਜਿਹੜਾ ਹੈਗਾ ਪੱਕੀ ਅੱਗ ਜਿਹੜੀ ਗੁਆਂਢੀਆਂ ਦੇ ਜਿਹੜੇ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈਗੀ ਆ।
ਹੂੰ
ਸੋ ਇਹ ਸਾਡੀ ਜਿਹੜੀ ਹੈਗੀ ਆ ਛੋਟੀ ਜਿਹੀ ਗਲਤੀ ਨਾਲ ਜਿਹੜਾ ਵੱਡਾ ਹਾਦਸਾ ਹੋ ਜਾਂਦਾ ਹੈਗਾ।
ਹੂੰ
ਸੋ ਇਸ ਚੀਜ਼ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ ਜਿੰਨੀ ਦੇਰ ਸਾਡੇ ਆਸੇ-ਪਾਸੇ ਦੇ ਸਾਰੀ ਕਣਕ ਵਾਢੀ ਨਹੀਂ ਹੋਈ ਜਾਂਦੀ। ਵੈਸੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਪਿੰਡ ਦੇ ਵਿੱਚ ਜਿੰਨੀ ਦੇਰ ਦੂਰ ਹੋਣਾ ਚਾਹੀਦਾ, ਚਾਰ ਪੰਜ ਕਿੱਲੇ ਦੂਰ ਹੋਵੇ ਤਾਂ ਜਿੱਥੇ ਤੁਹਾਡੀ ਵਾਢੀ ਹੋ ਜਾਵੇ, ਤੇ ਜਿੱਥੇ ਜੇ ਪੱਕ ਕਣਕ ਦੀ ਵਾਢੀ ਹੋਣੀ ਆ ਉਹ ਚਾਰ ਪੰਜ ਕਿੱਲੇ ਦੂਰ ਹੋਣ ਤਾਂ ਵਧੀਆ ਗੱਲ ਹੈਗੀ ਆ, ਕਿਉਂਕਿ ਜਿਵੇਂ ਨਾਲ ਦਾ ਖੇਤ ਹੈਗਾ ਉੱਥੇ ਜ਼ਿਆਦਾ ਚਾਂਸਿਸ ਹੈਗਾ ਵੀ ਅੱਗ ਲੱਗਣ ਦੇ ਜ਼ਿਆਦਾ ਚਾਂਸਿਸ ਹੈ ਜੇ ਕੋਈ ਦੁਰਘਟਨਾ ਹੁੰਦੀ ਹੈ।
ਹੂੰ। ਠੀਕ ਹੈ ਜੀ। ਜੀ।
ਸੋ ਇਹ ਛੋਟੀਆਂ ਗੱਲਾਂ ਹੈਗੀਆਂ ਜਿਹੜੀਆਂ ਤੂੜੀਆਂ ਬਣਾਉਣ ਵਾਲੇ ਜੇ ਖਿਆਲ ਰੱਖੀਏ।
ਹੂੰ।
ਤੇ ਨਾਲ ਹੀ ਜਿਹੜੀਆਂ ਆਪਾਂ ਕੰਬਾਈਨ ਚਲਾਉਣ ਵਾਲੇ ਰੱਖਦੇ ਹੈਗੇ ਆ ਵੀ ਖੁੱਲ੍ਹੇ ਕੱਪੜੇ ਨਹੀਂ ਹੋਣੇ ਚਾਹੀਦੇ, ਨਸ਼ੇ ਦੇ ਵਿੱਚ ਨਹੀਂ ਹੋਣੇ ਚਾਹੀਦੇ, ਤੇ ਚਲਦੀ ਬੈਲਟ ਤੋਂ ਨਹੀਂ ਟੱਪਣਾ ਚਾਹੀਦਾ ਅਤੇ ਨਾਲ ਹੀ ਜੇ ਕੋਈ ਪ੍ਰੋਬਲਮ ਆਉਂਦੀ ਹੈਗੀ ਹੈ ਤਾਂ ਸਾਨੂੰ ਰੋਕ ਕੇ ਜਿਹੜੀ ਹੈਗੀ ਹੈ ਤੂੜੀ ਵਾਲੀ ਕੰਬਾਈਨ ਨੂੰ ਰੋਕ ਕੇ ਕਰਨਾ ਚਾਹੀਦਾ।
ਹੂੰ। ਠੀਕ ਹੈ ਜੀ,
ਸੋ ਇਹ ਕੁਛ ਗੱਲਾਂ ਜਿਹੜੀਆਂ ਅਸੀਂ ਖਿਆਲ ਰੱਖੀਏ ਤਾਂ ਅਸੀਂ ਹਾਦਸਿਆਂ ਤੋਂ ਜਿਹੜਾ ਹੈਗਾ ਬਚਾਅ ਕਰ ਸਕਦੇ ਹਾਂ।
ਬਚਾਅ ਕਰ ਸਕਦੇ, ਬਿਲਕੁਲ ਠੀਕ ਹੈ। ਡਾਕਟਰ ਸਾਹਿਬ, ਕੁਝ ਸਾਡੇ ਸਾਥ ਜੁੜੇ ਨੇ, ਮੈਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ। ਗੁਰਪਾਲ ਸਿੰਘ ਸੰਧੂ ਜੀ, ਸੰਧੂ ਸਾਹਿਬ, ਤੁਹਾਡੀ ਹੌਸਲਾ ਅਫਜ਼ਾਈ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਇੱਦਾਂ ਜੁੜੇ ਰਹੋ ਤੁਸੀਂ ਹਮੇਸ਼ਾ। ਅਮਨਦੀਪ ਜੀ, ਡਾਕਟਰ ਖੋਸਲਾ ਦਾ ਨੰਬਰ ਤੁਹਾਡੇ ਨਾਲ ਸਾਂਝਾ ਕਰਤਾ, ਕਿਉਂਕਿ ਡਾਕਟਰ ਮੰਗਟ ਉਹਨਾਂ ਨਾਲ ਰਿਕਾਰਡਿੰਗ ਤਾਂ ਕੀਤੀ ਸੀ ਕਿ ਪਰਸੋਂ ਹੀ ਰਿਕਾਰਡਿੰਗ ਕਰ ਰਹੇ ਸੀ। ਪਰਸੋਂ ਤਕਰੀਬਨ ਪੰਜ ਵਜੇ ਇਹ ਰਿਕਾਰਡਿੰਗ ਕੀਤੀ ਅਸੀਂ ਤੇ ਤਕਰੀਬਨ ਸਾਢੇ ਛੇ ਵਜੇ ਉਹਨਾਂ ਦੀ ਫਲਾਈਟ ਸੀ ਕਿਤੇ, ਉਹ ਅੰਤਰਰਾਸ਼ਟਰੀ ਕਾਨਫਰੰਸ ਦੇ ਵਿੱਚ ਇਸ ਸੰਬੰਧੀ ਉਹ ਗਏ ਨੇ। ਤੇ ਖੋਸਲਾ ਜੀ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇੱਦਾਂ ਹੀ ਕੁਝ ਸਾਡੇ ਸਾਥੀ ਜਿਵੇਂ ਇੱਧਰੋਂ ਬਲਰਾਜ ਸਿੰਘ ਜੀ, बलराज सिंह आप एक काम करेंगे, एक सौ इकतीस वैरायटी के बारे में दूसरा जो है वो आप खोसला जी से संपर्क कर लें, क्योंकि उन्होंने अपना नंबर भी आपको शेयर किया है, है ना। आ, ਅੱਛਾ, ਹਰਪ੍ਰੀਤ ਕਾਲੇਕਾ ਜੀ ਤੁਹਾਡੇ ਸਵਾਲ ਦਾ ਜਵਾਬ ਦੇ ਗਏ ਨੇ ਖੋਸਲਾ ਜੀ। ਡਾਕਟਰ ਸਾਹਿਬ, ਤੁਸੀਂ ਬੜੀ ਵਧੀਆ ਜਾਣਕਾਰੀ ਸਾਡੇ ਪਾਠਕਾਂ ਸਾਂਝੀ ਕਰਨੀ। ਜਾਂਦੇ ਵਕਤ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਸਾਡੇ ਕਿਸਾਨ ਵੀਰਾਂ ਨੂੰ, ਜੋ ਹੁਣ ਉਹਨਾਂ ਦੀ ਪ੍ਰਕਿਰਿਆ ਚੱਲ ਰਹੀ ਹੈ ਤੇ ਅੱਗੇ ਜਿਹੜੀ ਵੀ ਆਉਣ ਵਾਲੀ, ਤੇ ਕੀ ਕੁਝ ਕਰਨ ਕੀ ਨਾ ਕਰਨ, ਜੋ ਪਲੀਜ਼ ਤੁਹਾਡੇ ਵੱਲੋਂ ਇੱਕ ਸੰਖੇਪ ਜਿਹਾ ਸੁਨੇਹਾ ਚਾਹੁੰਦੇ ਹਾਂ
ਹਾਂਜੀ, ਇੱਕ ਤਾਂ ਇਹ ਵੀ ਆਪਾਂ ਜਿਹੜੀ ਹੈਗੀ ਆ ਸਹੀ ਤਰੀਕੇ ਨਾਲ ਕੰਬਾਈਨ ਦੇ ਨਾਲ ਕਣਕ ਦੀ ਵਾਢੀ ਕਰਨੀ ਹੈ ਅਤੇ ਤੂੜੀ ਬਣਾਉਣੀ ਹੈ।
ਜੀ।
ਤੂੜੀ ਬਣਾਉਣ ਤੋਂ ਬਾਅਦ ਜਿਹੜੀ ਸਾਡੀ ਨਾੜ ਕੁਛ ਜ਼ਮੀਨ ਦੇ ਵਿੱਚ ਰਹਿ ਜਾਂਦਾ ਹੈਗਾ, ਉਹਨੂੰ ਵੀ ਤੁਹਾਨੂੰ ਅੱਗ ਲਾਉਣ ਦੀ ਲੋੜ ਨਹੀਂ ਹੈਗੀ।
ਹੂੰ
ਜੇ ਤੁਸੀਂ ਉਸ ਤੋਂ ਬਾਅਦ, ਕਿਉਂਕਿ ਹੁਣ ਵਾਢੀ ਹੋ ਜਾਣੀ, ਉਸ ਤੋਂ ਬਾਅਦ ਜੂਨ ਦੇ ਵਿੱਚ ਹੀ ਤੁਸੀਂ ਦਸ ਜੂਨ ਤੋਂ ਬਾਅਦ ਜਿਹੜਾ ਝੋਨਾ ਲਗਾਉਣਾ ਹੈਗਾ, ਅਤੇ ਉਹਦੇ ਵਿੱਚ ਤੁਸੀਂ ਜਿਹੜੀ ਹੈਗੀ ਆ ਸਠੀ ਮੂੰਗੀ ਲਗਾ ਸਕਦੇ ਹੋ, ਢੈਂਚਾ ਬੀਜ ਸਕਦੇ ਹੋ।
ਠੀਕ ਹੈ ਜੀ। ਹੂੰ
ਉਸੇ ਕੇ ਤੁਹਾਨੂੰ ਖੇਤ ਨੂੰ ਵਾਹਣ ਦੀ ਲੋੜ ਨਹੀਂ ਹੈਗੀ।
ਹੂੰ
ਉਸੇ ਦੇ ਵਿੱਚ ਤੁਸੀਂ ਢੈਂਚਾ ਦਾ ਛਿੱਟਾ ਮਾਰ ਕੇ ਜਾਂ ਜਿਹੜੀ ਹੈਗੀ ਆ ਮੂੰਗੀ ਬੀਜ ਕੇ ਨਮੀ ਦੇ ਪਹਿਲਾਂ ਪਾਣੀ ਲਾ ਦਿਓ। ਜੇ ਸੁੱਕਾ ਖੇਤ ਆ ਤਾਂ ਪਾਣੀ ਲਾਉਣ ਤੋਂ ਬਾਅਦ ਵੱਤਰ ਦੇ ਵਿੱਚ ਤੁਸੀਂ ਉਸੇ ਨਾੜ ਨੂੰ ਜ਼ਮੀਨ ਦੇ ਵਿੱਚ ਰੱਖ ਕੇ ਹੀ ਜ਼ੀਰੋ ਟਿਲ ਡਰਿਲ ਨਾਲ ਤੁਸੀਂ ਬਿਜਾਈ ਕਰ ਸਕਦੇ ਹੋ। ਅਤੇ ਜਿਹੜੀ ਜਿਹੜੀ ਨਾੜ ਹੈਗਾ ਇਹ ਤੁਹਾਡੀ ਜ਼ਮੀਨ ਦੀ ਸਿਹਤ ਵੀ ਵਧੀਆ ਕਰੂਗਾ, ਕਿਉਂਕਿ ਇਹਦੇ ਵਿੱਚ ਖੁਰਾਕੀ ਤੱਤ ਹੁੰਦੇ ਹੈਗੇ ਆ।
ਠੀਕ ਹੈ ਜੀ,
ਜੇ ਢ ਹਰੀ ਖਾਦ ਵੀ ਅਸੀਂ ਬਣਾਉਂਦੇ ਹਾਂ, ਢੈਂਚਾ ਵੀ ਪਾਉਂਦੇ ਹਾਂ, ਤਾਂ ਉਹ ਵੀ ਤੁਹਾਡੀ ਜਿਹੜੀ ਹੈਗੀ ਜ਼ਮੀਨ ਦੀ ਸਿਹਤ ਨੂੰ ਬਣਾਉਣ 'ਚ ਵਧੀਆ ਹਰੇ ਕਰੇਗਾ।
ਬਿਲਕੁਲ ਠੀਕ ਹੈ ਜੀ।
ਅਤੇ ਬਾਕੀ ਜੇ ਤੁਸੀਂ ਮੂੰਗੀ ਬੀਜਣੀ ਹੈਗੀ ਹੈ ਤਾਂ ਜ਼ੀਰੋ ਟਿਲ ਡਰਿਲ ਨਾਲ ਬੀਜ ਸਕਦੇ ਹੋ, ਹੈਪੀ ਸੀਡਰ ਨਾਲ ਬੀਜ ਸਕਦੇ ਹੋ। ਹੈਪੀ ਸੀਡਰ ਦਾ ਤੁਸੀਂ ਰੋਟਰ ਬੰਦ ਕਰਕੇ, ਜਿਹੜੀ ਪੀਟੀਓ ਡਰਾਈਵ ਬੰਦ ਕਰਕੇ ਸਿੱਧੀ ਉਸੇ ਡਰਿਲ ਨਾਲ ਤੁਸੀਂ ਬਿਜਾਈ ਕਰ ਸਕਦੇ ਹੋ।
ਹੂੰ ਅੱਛਾ,
ਅਤੇ ਹੋਰ ਲੋਬੀਆ ਵਗੈਰਾ ਵੀ ਬੀਜ ਸਕਦੇ ਹੋ। ਅਤੇ ਜਿਹੜੀ ਫਸਲ ਤੁਸੀਂ ਛਠੀ ਸਮਾਈ ਜਿਹੜੀ ਹੈਗੀ ਆਪਣੀ ਦੋ ਕੁ ਮਹੀਨਿਆਂ ਦੇ ਵਿੱਚ ਹੋ ਜਾਂਦੀ ਹੈ, ਛਠੀ ਮੂੰਗੀ ਕਹਿ ਦਿੰਦੇ ਹੈਗੇ ਆ, ਉਹ ਤੁਸੀਂ ਬਿਜਾਈ ਕਰ ਸਕਦੇ।
ਠੀਕ ਹੈ ਜੀ ਜੀ।
ਇੱਕ ਤੀਜੀ ਫਸਲ ਲੈ ਜਾਂਦੇ ਹਾਂ, ਇੱਕ ਸਾਡੀ ਜ਼ਮੀਨ ਦੀ ਸਿਹਤ ਵਧੀਆ ਹੁੰਦੀ ਆ। ਅਤੇ ਮੂੰਗੀ ਵੱਢਣ ਤੋਂ ਬਾਅਦ ਜਿਹੜਾ ਨਾੜ ਵਿੱਚ ਵੱਜਦਾ ਉਹਨੂੰ ਜ਼ਮੀਨ ਦੇ ਵਿੱਚ ਹੀ ਵਾਹ ਦਿਓ ਅਤੇ ਇਹਦੇ ਨਾਲ ਸਾਡੀ ਜ਼ਮੀਨ ਦੀ ਸਿਹਤ ਵੀ ਵਧੀਆ ਹੋਏਗੀ। ਅਤੇ ਜਿਹੜੀ ਤੁਸੀਂ ਜ਼ਿਆਦਾਤਰ ਜਿਹੜੇ ਕਿਸਾਨ ਜਿਹੜੇ ਅੱਗ ਲਗਾਉਂਦੇ ਹੈਗੇ ਆ, ਉਹ ਅੱਗ ਦੇ ਕਾਰਨ ਹਾਦਸੇ ਵੀ ਹੁੰਦੇ ਆ। ਇਹਦਾ ਟਾਈਮ ਹੈਗਾ ਜੂਨ 'ਚ ਜਾ ਕੇ ਸਾਡੀ ਜਿਹੜੀ ਹੈਗੀ ਆ ਝੋਨੇ ਦੀ ਅਸੀਂ ਜਿਹੜੀ ਹੈ ਲਵਾਈ ਕਰਨੀ ਹੈਗੀ ਆ, ਸੋ ਉਸ ਚੀਜ਼ ਨੂੰ ਤੁਸੀਂ ਕਰ ਸਕਦੇ ਹੋ।
ਹੂੰ
ਅਦਰਵਾਈਜ਼ ਨਹੀਂ ਤਾਂ ਜੇ ਇੱਕ ਅੱਧਾ ਮੀਂਹ ਪੈ ਜਾਂਦਾ ਹੈਗਾ, ਉਹਨੂੰ ਵਿੱਚ ਹੀ ਤੁਸੀਂ ਵਾਹ ਸਕਦੇ ਹੋ ਨਾੜ ਨੂੰ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ। ਡਾਕਟਰ ਸਾਹਿਬ, ਤੁਸੀਂ ਬੜੀ ਵਧੀਆ ਜਾਣਕਾਰੀ ਸਾਡੇ ਪਾਠਕਾਂ ਦੇ ਨਾਲ ਸਾਂਝੀ ਕੀਤੀ।